ਇੱਥੇ ਕਿਸੇ ਨੂੰ ਪਤਾ ਨਹੀਂ ਸੀਗਾ ਵੀ ਅੰਦਰ ਇਸ ਘਰ ਦੇ ਵਿੱਚ ਕੀ ਕੁਝ ਹੋ ਰਿਹਾ। ਤਕਰੀਬਨ ਇੱਥੇ ਕੋਈ ਕੈਮੀਕਲ ਆ ਜਿਹੜਾ ਕਿ ਜਿਹਦਾ ਜੋੜ ਲਾਏ ਜਾਂਦੇ ਨੇ, ਉਹ ਚੀਜ਼ ਪਲਾਸਟਿਕ ਨੂੰ ਜੋੜ ਲਾਉਣ ਦੀ ਕੋਈ ਉਹਦੀ ਫੈਕਟਰੀ ਸੀਗੀ। ਉਹਨਾਂ ਵਿੱਚ ਜਿਹੜਾ ਅੰਦਰ ਕੈਮੀਕਲ ਪਿਆ ਸੀਗਾ, ਉਹਨੂੰ ਅੱਗ ਪਈ ਹੈ। ਸੋ ਤਕਰੀਬਨ ਜਿਹੜਾ ਜਾਨੀ ਨੁਕਸਾਨ ਆ ਉਹ ਹੋਣ ਤੋਂ ਬਚਾਅ ਹੋਇਆ ਤੇ ਘਰ ਦੇ ਵਿੱਚ ਅਜੇ ਅੱਗ ਲੱਗੀ ਹੋਈ ਆ। ਸਾਡੀਆਂ ਫਾਇਰ ਬ੍ਰਿਗੇਡਸ ਆਈਆਂ ਹੋਈਆਂ ਨੇ, ਜ਼ੋਰ ਲਾ ਰਹੇ ਨੇ, ਤਕਰੀਬਨ ਛੇਤੀ ਕੰਟਰੋਲ ਦੇ ਵਿੱਚ ਆ ਜਾਊਗਾ। ਦੋ ਗੱਡੀਆਂ ਸੜੀਆਂ ਨੇ, ਕਾਰਾਂ ਸੜੀਆਂ ਨੇ, ਬਾਕੀ ਤਕਰੀਬਨ ਹੁਣ ਕੰਟਰੋਲ ਦੇ ਵਿੱਚ ਆ ਅੱਗ।
ਸਰ, ਕੋਈ ਜਿਹੜੇ ਕਾਰਾਂ ਵੀ ਕਹਿੰਦੇ ਸੜੀਆਂ ਨੇ ਵਿੱਚ, ਕਿੰਨੀਆਂ ਕਾਰਾਂ ਨੇ?
ਆ ਦੋ ਕਾਰਾਂ ਨੇ ਜੀ, ਜਿਹੜੀ ਇੱਕ ਕਾਰ ਅੰਦਰ ਖੜੀ ਸੀ, ਇੱਕ ਕਾਰ ਬਾਹਰ ਖੜੀ ਸੀ, ਉਹਨਾਂ ਨੂੰ ਅੱਗ ਪਈ ਆ ਉਹ ਕੈਮੀਕਲ ਤੋਂ। ਸੋ ਸਾਰੇ ਸਾਡਾ ਧਰਮਕੋਟ ਦਾ ਸਾਰਾ ਕੋਟ ਸਿੱਖਾਂ ਸਾਰਾ ਹੀ ਇੱਥੇ ਖੜਾ। ਤਕਰੀਬਨ ਮੈਂ ਕਹਿੰਦਾ ਵੀ ਇਹਨਾਂ ਦੀ ਹਿੰਮਤ ਦੀ ਦਾਦ ਦਿੰਦਾ ਮੈਂ ਕੋਟ ਸਿੱਖਾਂ ਦੀ ਕਿ ਸਾਰਿਆਂ ਨੇ ਇਕੱਠੇ ਹੋ ਕੇ, ਨਹੀਂ ਤਾਂ ਜੇ ਕਿਤੇ ਕੋਟ ਸਿੱਖਾਂ ਦੇ ਜਿਹੜੇ ਲੋਕ ਆ ਸਾਰੇ ਇਕੱਠੇ ਹੋ ਕੇ ਨਾ ਇਹ ਕਰਦੇ ਤਾਂ ਸ਼ਾਇਦ ਇਹ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਸਾਡੀਆਂ ਜਿਹੜੀਆਂ ਫਾਇਰ ਬ੍ਰਿਗੇਡਸ ਨੇ ਉਹ ਟਾਈਮ ਤੇ ਪਹੁੰਚ ਗਈਆਂ। ਤਕਰੀਬਨ ਮੈਨੂੰ ਲੱਗਦਾ 10 ਮਿੰਟ ਦੇ ਵਿੱਚ ਵਿੱਚ ਫਾਇਰ ਬ੍ਰਿਗੇਡ ਦਾ ਜਦੋਂ ਅੱਗ ਲੱਗੀ ਆ, ਉਸ ਤੋਂ ਵੀ ਪਹਿਲੇ ਟਾਈਮ ਦੇ ਵਿੱਚ ਪਹੁੰਚ ਗਿਆ ਜਦੋਂ ਵੀ ਉਹਨਾਂ ਨੂੰ ਫੋਨ ਕੀਤਾ ਗਿਆ। ਸੋ ਤਕਰੀਬਨ ਹੁਣ ਕੰਟਰੋਲ ਦੇ ਵਿੱਚ ਆ, ਪਰ ਅੱਗ ਲੱਗੀ ਹੋਈ ਆ ਤੇ ਲੋਕ ਲੱਗੇ ਹੋਏ ਨੇ ਕੰਟਰੋਲ ਕਰਨ। ਸਭ ਤੋਂ ਵੱਡੀ ਗੱਲ ਇਹ ਆ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ ਜੀ, ਕਿਉਂਕਿ ਰਿਹਾਇਸ਼ੀ ਇਲਾਕੇ 'ਚ ਫੈਕਟਰੀ ਚੱਲ ਰਹੀ ਸੀ ਅੱਜ।
ਆ ਬਿਲਕੁਲ ਜੀ, ਜਾਂਚ ਦਾ ਵਿਸ਼ਾ ਇਹ ਕਿ ਰਿਹਾਇਸ਼ੀ ਏਰੀਏ ਦੇ ਵਿੱਚ ਜਿਹੜਾ ਇਹੋ ਜਿਹਾ ਜਿਹੜਾ ਕੈਮੀਕਲ ਵਾਲਾ ਕੰਮ ਆ ਉਹ ਨਹੀਂ ਹੋਣਾ ਚਾਹੀਦਾ। ਸੋ ਮੈਂ ਸੰਬੰਧਿਤ ਅਧਿਕਾਰੀਆਂ ਨੂੰ ਹੁਣੀ ਦੁਆਰਾ ਮੈਂ ਆਉਂਦਾ ਆਉਂਦਾ ਹੀ ਫੋਨ ਕਰ ਰਿਹਾ ਸੀ। ਕਿਸੇ ਦੇ ਵੀ ਧਿਆਨ ਦੇ ਵਿੱਚ ਇਸ ਫੈਕਟਰੀ ਬਾਰੇ ਦਾ ਨਹੀਂ ਸੀਗਾ ਕਿ ਇਸ ਫੈਕਟਰੀ ਦੇ ਵਿੱਚ ਕੋਈ ਇਹੋ ਜਿਹੇ ਕੋਈ ਤਰਲ ਪਦਾਰਥ ਜਾਂ ਕੈਮੀਕਲ ਜਿਹੜੇ ਬਣਦੇ ਨੇ ਜਿਹਦੇ ਕਿ ਜਿਹਨੂੰ ਅੱਗ ਲੱਗ ਸਕਦੀ ਹੈ, ਕੋਈ ਇਹੋ ਜਿਹਾ ਕਿਸੇ ਦੇ ਵੀ ਧਿਆਨ ਦੇ ਵਿੱਚ ਨਹੀਂ ਸੀ।
ਸਰ, ਕੀ ਲੱਗਦਾ ਕਿ ਕਿੰਨੇ ਕੀ ਬਣਦਾ ਸੀਗਾ ਇੱਥੇ ਸਰ, ਸੋਲੂਸ਼ਨ ਕਿਸ ਤਰ੍ਹਾਂ ਸੋਲੂਸ਼ਨ?
ਕੋਈ ਜੋੜ ਲਾਉਣ ਵਾਲਾ ਜਾਂ ਪਲਾਸਟਿਕ ਨੂੰ ਜੋੜ ਲਾਉਣ ਵਾਲਾ ਸੋਲੂਸ਼ਨ ਜਿਹੜਾ ਹੁੰਦਾ, ਉਹਦੀ ਪੈਕਿੰਗ ਹੁੰਦੀ ਸੀ, ਬਣਦਾ ਨਹੀਂ ਸੀਗਾ। ਉਹ ਕਹਿ ਰਹੇ ਵੀ ਇੱਥੇ ਪੈਕਿੰਗ ਹੁੰਦੀ ਸੀ ਉਹਦੀ, ਉਹ ਲਿਆ ਕੇ ਕੈਮੀਕਲ ਕਿਤੇ ਉਹਨਾਂ ਦਾ ਕੋਈ ਜੋੜ ਜਿਹੜੇ ਸੀਗੇ ਉਹਨਾਂ ਦੀ ਕੋਈ ਸਟੋਰ ਚਾਰ ਕੀਤੇ ਸੀਗੇ।
ਸਰ, ਕਿੰਨੀਆਂ ਫਾਇਰ ਬ੍ਰਿਗੇਡ ਗੱਡੀਆਂ ਹੁਣ ਤੱਕ ਲੱਗ ਚੁੱਕੀਆਂ ਨੇ?
ਚਾਰ ਗੱਡੀਆਂ ਜਿਹੜੀਆਂ ਹੈਗੀਆਂ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਨੇ, ਵਾਰ-ਵਾਰ ਉਹ ਟੌਪ ਅਪ ਕਰਕੇ ਪਾਣੀ ਉਹ ਲੈ ਕੇ ਆ ਰਹੇ।
ਦੂਸਰੇ ਜ਼ਿਲ੍ਹੇ ਤੋਂ ਵੀ, ਜੀਰੇ ਤੋਂ ਵੀ ਮੰਗਾਈਆਂ ਗਈਆਂ ਸਰ?
ਬਿਲਕੁਲ ਜੀ, ਜਦੋਂ ਫਿਰ ਜਿੰਨੀਆਂ ਆਪਣੇ ਹਲਕੇ ਦੇ ਵਿੱਚ ਤਿੰਨ ਨੇ, ਤਿੰਨ ਉਹ ਆ ਗਈਆਂ, ਜੀਰੇ ਤੋਂ ਵੀ ਆ ਗਈਆਂ, ਜਿੱਥੇ ਜਿੱਥੇ ਲੋੜ ਆ। ਕੰਟਰੋਲ ਰੂਮ ਤੇ ਜਦੋਂ ਇਹ ਭੇਜ ਦਿੰਦੇ ਆ ਮੈਸੇਜ, ਉੱਥੋਂ ਫਿਰ ਜਿਹੜੇ ਜਿਹੜੇ ਨੇੜੇ ਹੁੰਦੀਆਂ ਸਾਰੀਆਂ ਹੁੰਦੀਆਂ ਨੇ। ਸੋ ਮੈਂ ਧੰਨਵਾਦੀ ਹਾਂ ਸਾਰੇ ਸ਼ਹਿਰ ਨਿਵਾਸੀਆਂ ਦਾ ਕਿ ਜਿਨ੍ਹਾਂ ਨੇ ਇਹੋ ਜਿਹੀ ਆਫਤ ਦੇ ਵਿੱਚ ਇਹੋ ਜਿਹੇ ਸਾਰੇ ਏਕੇ ਦਾ ਸਬੂਤ ਦਿੰਦੇ ਨੇ ਤੇ ਸਾਰਿਆਂ ਨੇ ਇਕੱਠੇ ਹੋ ਕੇ, ਜਿਹਦੇ ਹੱਥ ਕੋਈ ਬਾਲਟੀ ਆਈ, ਜਿਹਦੇ ਹੱਥ ਕੋਈ ਡੱਬਾ ਆਇਆ, ਸਾਰਿਆਂ ਨੇ ਇਹਦੇ ਵਿੱਚ ਆ ਸਾਰੇ ਤੁਹਾਡੇ ਸਾਹਮਣੇ ਲੱਗੇ ਹੋਏ ਨੇ ਅੱਗ ਨੂੰ ਬੁਝਾਉਣ ਵਾਸਤੇ। ਸੋ ਪ੍ਰਸ਼ਾਸਨ ਵੀ ਲੱਗਾ ਹੋਇਆ ਸਾਰਾ, ਛੇਤੀ ਕਾਬੂ ਪੈ ਜਾਊਗਾ।